5,47,000 ਰੁਪਏ ਤੋਂ ਅੱਗੇ ਚੱਲੋ ਜੀ ਦੀਆਂ ਚੱਲਣ। ਕੁਲਦੀਪ ਭਾਜੀ।
ਕੁਲਦੀਪ, ਹਾਂਜੀ, ਬੋਲੋ ਜੀ। ਕੁਲਦੀਪ ਸਿੰਘ ਜੀ, ਕੁਲਦੀਪ ਸਿੰਘ।
ਕੁਲਦੀਪ ਸਿੰਘ ਪਿੱਛੇ ਤੋਂ।
ਕੁਲਦੀਪ ਸਿੰਘ ਬੋਲੋ ਜੀ।
ਜੀ 5,04,000 ਸੀਗੇ।
5,04,700।
5,47,000 ਰੁਪਏ।
4700।
ਕੁਲਦੀਪ ਸਿੰਘ 5,50,000।
55,000।
ਹਾਂਜੀ, ਕੁਲਦੀਪ ਸਿੰਘ 5,55,000।
580।
580।
580। ਹਰਦੇਵ ਸਿੰਘ।
ਹਰਦੇਵ ਸਿੰਘ 5,80,000।
ਇੱਕ ਮਿੰਟ, ਇੱਕ ਮਿੰਟ।
ਹੌਲੀ ਹੌਲੀ ਹੌਲੀ।
ਤੁਹਾਡਾ ਕਿੰਨਾ ਸੀ?
ਥੋੜਾ ਸਲੋ
550।
555।
ਠੀਕ ਹੈ ਜੀ। ਹਰਦੇਵ ਸਿੰਘ ਜੀ।
5,80,000। ਨੈਕਸਟ ਜੀ।
85।
85।
ਕੀ ਨਾਮ?
ਕੁਲਦੀਪ ਸਿੰਘ।
ਕੁਲਦੀਪ ਸਿੰਘ 5,85,000।
6 ਕਰ ਦਿਓ।
6 ਲੱਖ।
6।
ਹਰਦੇਵ ਸਿੰਘ 6 ਲੱਖ। ਹਾਂਜੀ, 6,05,000 ਦੇ।
ਕੁਲਦੀਪ ਸਿੰਘ 6,05,000।
6,000।
ਹਰਦੇਵ ਸਿੰਘ 5 ਲੱਖ 6,06,000।
6,000। 6,06,000।
10,000।
ਕੁਲਦੀਪ ਸਿੰਘ 6 ਲੱਖ 10,000।
10,000।
15,000।
ਹਰਦੇਵ ਸਿੰਘ 6,15,000।
ਹੈਪੀ ਵਾਲਾ ਕੱਟ ਕੇ ਲਿਆ ਆ ਮਾਈਕ ਲਾ।
ਸਿੰਘ 6,20,000। ਸਰਦਾਰ ਕੁਲਦੀਪ ਸਿੰਘ ਜੀ 6,20,000। ਸਰਦਾਰ ਹਰਦੇਵ ਸਿੰਘ ਜੀ 6,21,000।
ਹਾਂਜੀ, ਬੋਲੋ। 25।
25।
6 25।
ਕੁਲਦੀਪ ਸਿੰਘ 6,25,000।
ਦੇ ਦਿਓ ਕਹਿੰਦੇ ਜੀ। ਹਾਂਜੀ।
ਸਰਦਾਰ ਕੁਲਦੀਪ ਸਿੰਘ 6,25,000। ਕੋਈ ਹੋਰ?
ਹੋਰ ਅਰੇ ਜੀ ਜਾਓ ਨਾ।
ਠੀਕ ਜੀ, ਚਲੋ ਇਹਨਾਂ ਦੇ ਨਾਂ ਤੇ।
ਹਾਂਜੀ, 6,25,000 ਤੇ
6,25,000।
6,25,000 ਇੱਕ।
ਇੱਕ ਵਾਰੀ।
ਹਾਂਜੀ, ਜਾਵੇ ਜੀ। 2 3।
ਤਿੰਨ।
ਕਰੋ ਸਾਈਨ।
ਕਰਵਾ ਲਓ, ਸਾਈਨ ਕਰਵਾ ਲਓ।
ਸਾਈਨ ਕਰਾਈਏ ਨਾਲ।
ਅਗਲਾ ਬੋਲੋ।
ਅਗਲਾ ਚਲੋ ਜੀ। ਉਸ ਤੋਂ ਬਾਅਦ ਜੀ 4 ਨੰਬਰ ਤੰਮਾ ਰੋਡ ਨਹਿਰ ਦੇ ਖਾਲੇ ਉੱਪਰ 1 ਏਕੜ 2 ਕਨਾਲਾਂ।
STP ਵਾਲੀ ਹੈ।
ਕਿ ਨਹਿਰ ਇੱਕ ਕਨਾਲ।
ਨਹਿਰ ਦੇ ਖਾਲੇ ਉੱਪਰ ਇੱਕ
1 ਏਕੜ 2 ਕਨਾਲ ਆ ਜੀ।
1 ਏਕੜ 2 ਕਨਾਲ ਜੀ।
ਇਹ 'ਚ ਪੈਸੇ ਕਿੰਨੇ ਜਮ੍ਹਾਂ ਕਰਾਏ ਮੈਡਮ ਜੀ, ਬੋਲੇ?
ਗੱਜਨ ਸਿੰਘ ਜੀ ਨੇ, ਕੁਲਵਿੰਦਰ ਸਿੰਘ ਜੀ ਤੇ ਅਵਤਾਰ ਸਿੰਘ ਜੀ ਨੇ।
ਗੱਜਨ ਸਿੰਘ।
ਹਾਂਜੀ।
ਦੱਸ ਦੇ ਜੀ ਇਹਦੇ
ਪ੍ਰੀਤ ਸਿੰਘ ਜੀ, ਗਿਆਨ ਸਿੰਘ ਜੀ।
ਹਾਂਜੀ।
ਤੁਸੀਂ
ਮਨਜੀਤ ਸਿੰਘ ਜੀ ਬੋਲੋ।
ਹਾਂਜੀ।
ਮਨਜੀਤ ਸਿੰਘ ਜੀ।
ਕਿੰਨੀ ਰਿਜ਼ਰਵ?
ਬੋਲੀ 4500 ਰੁਪਈਆ।
ਪਹਿਲਾਂ 4500?
ਹਾਂਜੀ, 4500 ਜੀ।
ਤੁਸੀਂ ਲਾਓ ਜੀ। 46।
4600 ਜੀ।
ਹਾਂਜੀ, ਮੱਖਣ ਸਿੰਘ ਜੀ।
ਗਿਆਨ ਸਿੰਘ 4700 ਕਰ ਲਓ।
ਗਿਆਨ ਸਿੰਘ ਜੀ।
ਗਿਆਨ ਸਿੰਘ ਜੀ ਦੀ।
4700।
ਮਨਪ੍ਰੀਤ ਕਰ ਲਓ।
ਮਨਪ੍ਰੀਤ ਸਿੰਘ ਜੀ 4700, ਹਾਂਜੀ।
ਗਿਆਨ ਸਿੰਘ।
ਹਾਂਜੀ,
ਮਨਜੀਤ ਸਿੰਘ ਜੀ।
ਮਨਜੀਤ ਸਿੰਘ ਜੀ।
4800।
4800।
ਕੋਈ ਹੋਰ?
ਹੋਰ ਬੋਲੋ ਜੀ।
ਚਲੋ।
ਹਾਂਜੀ।
ਕਰ ਦਿਓ ਇੱਕ ਦੋ ਤਿੰਨ।
ਜਾਵੇ ਜੀ।
ਹੋਰ।
ਕਿੰਨੇ ਨੰਬਰ ਸੀਗਾ ਜੀ?
26।
26 ਨੰਬਰ ਜੀ।
26 ਨੰਬਰ ਪਲਾਟ ਆ, ਬਿਲਗੇ ਤੋਂ ਮੁਆਈ ਜਾਂਦੇ ਸੱਜੇ ਪਾਸੇ ਰੇਲਵੇ ਲਾਈਨ ਦੇ ਕੋਲ, ਇੱਕ ਕਨਾਲ ਦਾ ਪਲਾਟ ਆ ਇਹ।
ਕਿੰਨਾ?
4800 ਹੀ ਆ ਜੀ।
ਹਾਂਜੀ, ਮਨਜੀਤ ਸਿੰਘ ਜੀ 4800 ਰੁਪਏ ਇੱਕ, ਦੋ, ਤਿੰਨ।
ਹੈਗਾ ਗੱਲ ਹੈ ਕੋਈ?
ਬਸ ਤਿੰਨ।
ਬਾਕੀ ਕਿੱਥੇ ਉਹ ਕੰਪਲੀਟ?
ਪੰਜ ਕੰਪਲੀਟ, ਜਿਹਨੇ ਸੀ ਸਿਕਿਉਰਿਟੀ ਜਮ੍ਹਾਂ ਵੀ ਹੋ ਗਈ ਹੈ।
ਠੀਕ ਹੈ।
ਬਾਕੀ ਫੋਨ ਕਰਦੇ ਆ ਵਿਚਾਰੇ ਦੇ ਉਹਨਾਂ ਨੂੰ ਬੁਲਾ
ਜੇ ਉਹਨਾਂ ਚੋਂ ਕੋਈ ਇਹ ਲੈਣੀ ਚਾਹੁੰਦੇ ਨੇ ਭਾਵੇਂ ਲੈ ਸਕਦੇ ਆ।
ਪੈਸੇ ਸਿਕਿਉਰਿਟੀ ਜਮ੍ਹਾਂ ਹੋ ਕਹਿੰਦੇ ਲੈ ਲੈਣ।
ਅੱਛਾ ਜੀ।
ਉਹ ਫਿਰ ਕਿਸੇ ਜਿਹਦੇ ਨਾਲ ਲੱਗਦੀ ਉਹੀ ਲਊਗਾ ਨਾ, ਕਿ ਪਾਣੀ ਜਦੋਂ ਹੋਵੇ ਫਿਰ ਤਾਂ ਲੈ ਲਵੇ ਉਹ।
ਨਹੀਂ, ਆਏ ਵੀ ਹੋਰ ਹੈਗੇ ਬੰਦੇ।
ਜੇ ਆਏ
ਆ ਕੇ ਬੈਠਾ ਉਹ ਜੋਗਿੰਦਰ ਮੁੰਡਾ।
ਉਹ ਆਏ ਆ?
ਆਹ ਆਏ ਆ।
ਬਾਅਦ ਚ ਆਏ।
ਆ ਦੋ ਤਿੰਨ ਬੰਦੇ ਆਏ ਆ।
ਕਿੰਨੇ ਨੰਬਰ ਕਿਹੜਾ ਇਹਨਾਂ
ਆ ਮੁਆਈ ਵਾਲੇ ਤੁਸੀਂ ਕਿਹੜੇ ਪਲਾਟ ਦੀ ਲਾਉਣੀ ਬਈ?
ਇਹਦੇ ਕੋਲ ਦੋ ਤਿੰਨ ਪਲਾਟ।
ਇਹ ਮੈਂ ਕਿਹਾ ਲੇਟ ਆਇਆ ਮੁੰਡਾ।
ਸਿਕਿਉਰਿਟੀ ਨਹੀਂ ਜਮ੍ਹਾਂ ਕਰਾਈ।
ਕੋਈ ਨਹੀਂ, ਕੋਈ ਨਹੀਂ, ਕਰਾ ਲਓ ਤੁਸੀਂ।
ਕਰਾਓ, ਕੋਈ ਨਹੀਂ।
ਕਰਾਓ। ਕਿਹੜੀ ਹੈ?
ਕਿਹੜੇ ਕਿਹੜੇ ਆ ਜੀ?
ਆ ਲਿਸਟ ਦੇ ਦਿਓ ਇਹਨਾਂ ਨੂੰ, ਲਿਸਟ।
ਪੁਰਾਣੀ, ਪੁਰਾਣੀ, ਪੁਰਾਣੇ ਨਹੀਂ, ਪੁਰਾਣੇ ਨਾਂ।
ਪੁਰਾਣੇ ਨਾਲ ਰਣਦੀਪ ਸਿੰਘ।
ਰਣਦੀਪ ਸਿੰਘ ਦੇ ਨਾਂ ਤੇ ਪੁਰਾਣਾ ਦੇਖੋ ਕਿਹੜਾ ਕਿਹੜਾ।
ਪਿੰਡ ਕਿਤੇ ਦੇਖ ਲਓ।
ਕੰਦੋਲਾ ਦੀ ਹੱਥ ਤੋਂ ਤੁਹਾਡਾ 25 ਨੰਬਰ ਆ ਗਿਆ, 25 ਨੰਬਰ ਦੀ ਹੈਗੀ। 25 ਨੰਬਰ ਆ ਲਓ ਬਜ਼ੁਰਗੋ। 7600 ਸੀ ਤੁਹਾਡੇ ਕੋਲ? 7600 ਅੱਜ ਪਹਿਲਾਂ ਤੁਹਾਡੇ ਕੋਲ।
7600।
ਹਾਂ, 25 ਨੰਬਰ ਆ ਗਿਆ ਜੀ।
ਠੀਕ ਹੈ।
ਇੰਨੀ ਹੈ ਨਾ ਇਹਨਾਂ ਦੀ?
ਤਿੰਨਾਂ ਦੀ ਰਿਜ਼ਰਵ ਰਕਮ ਕਿੰਨੀ ਬਣਦੀ?
ਮੈਡਮ ਜੀ, ਇੱਕ 25 ਨੰਬਰ ਦੀ, 25 ਨੰਬਰ।
ਆਪਣਾ ਇੰਸਪੈਕਟਰ ਸਾਹਿਬ, ਫਿਰ ਬਰਬਲੀ ਦੱਸ ਦਿਓ ਰਕਮ, ਆ ਜਾ, ਕੋਈ ਦਿੱਕਤ ਨਹੀਂ, ਆ ਜਾਣਾ। ਪਰ 7600 ਦੀ ਰਿਜ਼ਰਵ ਰਕਮ ਕਿੰਨੀ ਬਣਨੀ?
ਇਹ ਜਿਹੜਾ ਹੈਗਾ ਨਾ, ਇੱਕ ਮਿੰਟ ਦਿਓ, ਇਹਦੇ ਜਿਹੜਾ 37 ਮਾਲੇ ਦੀ ਆ ਨਾ, ਦੇਖੋ ਜਰਾ।
ਹਾਂ, 37।
ਤੇ 33 ਮਾਲੇ ਆ ਜਿੱਥੇ ਸਾਡੇ ਹਲ ਚੱਲਦੇ ਨੇ ਬਹੁਨੇ।
ਨਹੀਂ ਜੀ। ਮੇਰੀ ਬੇਨਤੀ ਸਮਝੋ ਜੀ, ਫੇਰ ਜੇ ਅਸੀਂ ਇਸ ਤੱਕ ਫਿਰ ਅਸੀਂ ਤਾਂ ਮਿਣਤੀ ਕਰਾ ਕੇ ਜੋ ਤੁਹਾਨੂੰ ਦੇਵਾਂਗੇ, ਫਿਰ ਆਹ ਸੀਜ਼ਨ ਲੰਘ ਜਾਣਾ।
ਤੇ ਲਗਾ ਲਓ।
ਹਨਾ?
ਲਗਾ ਲਓ।
ਹਾਂ, ਇਹ ਤੁਹਾਡੀ ਇੱਛਾ, ਤੁਸੀਂ ਲੈਣੀ ਕਿ ਨਹੀਂ ਲੈਣੀ?
ਇਹ 2 ਸਾਲ ਹੋ ਗਏ ਮਿਣਤੀ ਕੀਤੀ ਨੂੰ ਤੇ ਉਹ ਜਿਹੜੇ ਆ
ਕਿੰਨੇ ਮਰਲੇ ਦਾ ਫਰਕ ਹੈ?
ਪਹਿਲਾਂ ਮਿਲ ਲੈਂਦੇ ਤਾਂ ਤੁਸੀਂ ਹਨਾ।
ਫਿਰ ਜਾਂ ਸਾਨੂੰ ਪਹਿਲਾਂ ਮਿਲ ਲੈਂਦੇ ਨਾ। ਹੁਣ ਤਾਂ ਅੱਜ ਜੇ ਬੋਲੀ ਹੋ ਗਈ ਤਾਂ ਇਹਦੀ ਹੋ ਗਈ।
ਫਿਰ ਤੁਹਾਨੂੰ ਕਰਨੀ ਤਾਂ ਪੈਣੀ ਹੈ ਜਿਹੜੀ ਘਟਦੀ ਹੈ।
ਨਹੀਂ, ਅਸੀਂ ਮੇਰੀ ਸੁਣੋ ਗੱਲ, ਜਦੋਂ ਅਸੀਂ ਮਿਣਤੀ ਕਰਾਵਾਂਗੇ ਨਾ, ਉਹ ਕਿੱਧਰ ਨੂੰ ਨਿਕਲਦੀ ਆ ਉਹ ਬਾਅਦ ਦੀ ਗੱਲ ਆ, ਪਰ ਅੱਜ ਬੋਲੀ ਦਾ ਟਾਈਮ ਅੱਜ ਆ ਜੀ।
ਹੁਣ ਜਿੰਨੀ ਹੈਗੀ ਉਹੀ ਮਨਜ਼ੂਰ ਕਰਨੀ
ਹਾਂ।
ਫਿਰ ਉਹ ਮੈਂ ਤਾਂ
ਅਸੀਂ ਅਗਲੇ ਸਾਲ ਤੁਹਾਨੂੰ ਕਰਾ ਦਾਂਗੇ।
ਉਹ ਮੌਕੇ ਤੇ ਜਿੰਨੀ ਹੋਊਗੀ ਆਪਾਂ ਉਹ ਬਾਅਦ ਚ ਦੇਖ ਲਾਂਗੇ। ਤੁਸੀਂ ਅੱਜ ਦੀ ਬੋਲੀ ਕਰ
ਇਹਦਾ ਪਲਾਟ ਦਾ
ਮੈਂ ਪਿਛਲੇ ਸਾਲ ਕਹੀ ਇਹੀ ਗੱਲ।
ਵੀ ਤੁਸੀਂ ਮੁੜ ਕੇ ਆਏ ਨਹੀਂ ਨਾ, ਮੁੜ ਕੇ ਆਓ, ਆਪਣਾ ਕੁਝ ਦੱਸੋ।
ਆ ਦੱਸ ਤਾਂ ਦਿੱਤਾ ਜੀ ਤੁਹਾਨੂੰ।
ਚਲੋ ਜੀ।
ਦੇਖੋ ਜੀ, ਜੇ ਤਾਂ ਤੁਸੀਂ ਦੇਣੀ ਚਾਹੁੰਦੇ ਹੋ ਬੋਲੀ ਤਾਂ ਬੜੀ ਖੁਸ਼ੀ ਆ, ਦੇ ਲਓ, ਜੇ ਨਹੀਂ ਦੇਣੀ ਚਾਹੁੰਦੇ ਤੁਹਾਡੀ ਮਰਜ਼ੀ ਹੈ।
ਪਤਾ ਜੀ
ਤੁਹਾਡੀ ਨਾਲ ਮਰਜ਼ੀ
ਨਹੀਂ ਨਹੀਂ, ਮਰਜ਼ੀ ਇਕੱਠਿਆਂ ਦੀ ਹੈ ਜੀ। ਇਹ ਜਿੰਨਾ ਪਲਾਟ ਸਾਡੇ ਕੋਲ ਕਾਗਜ਼ਾਂ 'ਚ ਇੱਕ 37 ਮਰਲੇ ਦਾ ਪਲਾਟ ਆ, ਇੱਕ ਨਾਲ 17 ਮਰਲੇ ਦਾ।
ਉਹੀ ਤਾਂ ਹੈ।
ਜੇ ਮੌਕੇ ਤੇ ਤੁਹਾਡੇ ਹਿਸਾਬ ਨਾਲ ਪਮੈਸ਼ ਘੱਟ ਹੈ, ਇਹਦਾ ਮਤਲਬ ਆਸੇ ਪਾਸੇ ਅੱਛਾ, ਵਿੱਚੋਂ ਸੜਕ ਨਿਕਲੀ।
ਸੜਕ ਨਿਕਲੀ ਹੋਈ ਆ।
ਮੌਕੇ ਤੇ ਤਾਂ ਕਈ ਵਾਰੀ ਇੱਧਰ ਉੱਧਰ ਹੋ ਗਈ ਆ, ਪਰ ਹੁਣ ਆਪਣੇ ਕੋਲ ਫਰਦਰ ਰਿਕਾਰਡ ਦਾ ਇੰਨਾ ਹੈ।
ਤਦੀ ਤਾਂ ਮੈਂ ਉਹਨਾਂ ਨੂੰ ਕਹਿੰਦਾ, ਉਹ ਹੁਣ ਦੁਚਿੱਤੀ ਚ ਪਾਈ ਜਾਂਦੇ ਆ। ਮੈਂ ਤਾਂ ਕਹਿੰਦਾ ਕੰਮ ਨਿਬੜ ਜਾਵੇ ਕਿਸੇ ਪਾਸੇ।
ਤਿੰਨ ਮਰਲੇ। ਹਾਂ, ਚਲੋ ਦੇਖ ਲਓ ਸਰ, ਸਾਡੇ ਰਿਕਾਰਡ 'ਚ 37 ਮਰਲੇ ਆ। ਜੇ ਤੁਹਾਨੂੰ 12 ਖਾਨ ਦਾ ਤੁਸੀਂ ਲੈ ਲਓ, ਨਹੀਂ 12 ਖਾਨ ਦੀ ਛੱਡ ਦਿਓ।
ਨਹੀਂ, ਉਹ ਤਾਂ ਫਿਰ ਬੋਲੀ ਦੇ ਹਿਸਾਬ ਨਾਲ।
ਬੋਲੀ ਦੇ ਹਿਸਾਬ ਨਾਲ ਕਿੰਨੇ ਦੀ ਬਣਨੀ 7600 ਜੀ?
ਨਹੀਂ।
ਸਰ 8000 ਰੁਪਏ।
ਹੈਂ?
8000।
8000 ਰੁਪਈਆ ਬਣਨਾ ਜੀ ਉਹਦਾ।
ਅੱਛਾ।
5% ਵਾਧੇ ਨਾਲ ਕਰਦੇ ਹਾਂ ਆਪਾਂ।
ਅੱਛਾ।
ਜਿਹੜਾ ਮਿਨੀਮਮ ਆ।
ਇੱਕ ਗੱਲ ਮੈਂ ਕਰਦੀ ਵੀ ਉਸ ਤੋਂ ਛਾਣ ਨਹੀਂ ਲਾਈ, ਕੱਲ 69 ਰੁਪਈਏ ਸਾਨੂੰ ਦਿੱਤੇ ਆ MSP ਦੇ ਉੱਪਰ।
ਜੀ ਸਰ। ਹਾਂ।
ਉਹ ਤੁਸੀਂ ਦੇਖ ਲਓ, ਉਹਦਾ ਸਭ ਲੱਗ ਜੂਗਾ ਸਾਰਾ।
ਦੇਖੋ ਜੀ, ਅਸੀਂ ਸਾਡੀ ਜਿਹੜੀ ਆ ਕੁਰਸੀ ਆ ਨਾ, ਇਹ ਜ਼ਮੀਨ ਦੀ ਬੋਲੀ ਕਰਾਉਣ ਤੱਕ ਆ। ਇਹ ਜਿਹੜੇ MSP ਵਾਲੇ ਜਿਹੜੇ ਆ, ਇਹ ਮਸਲੇ ਸਰਕਾਰਾਂ ਦੇ ਆ, ਇਹ 'ਚ ਅਸੀਂ ਨਹੀਂ ਕੁਝ ਕਰ ਸਕਦੇ।
ਸਾਡਾ ਤਾਂ ਫਰਜ਼ ਹੀ ਆ ਵੀ ਸਾਨੂੰ ਉਹਨਾਂ ਨੇ ਕੀ ਦਿੱਤਾ ਜ਼ਿਮੀਂਦਾਰਾਂ ਭਰਾਵਾਂ ਨੂੰ।
ਮੈਂ ਸਮਝ ਗਿਆ ਜੀ, ਇਹ ਸਮੱਸਿਆ 'ਚ ਅਸੀਂ ਆ ਬੈਠੇ ਚ ਸੰਧੂ ਸਾਹਿਬ ਚਲੇ ਗਏ, ਅਸੀਂ ਉੱਥੇ।
ਠੀਕ ਹੈ ਜੀ, ਲਾ ਦਿਓ।
ਠੀਕ ਆ, ਅਸੀਂ ਉੱਥੇ ਤੁਹਾਡੇ ਨਾਲ ਹੀ ਰਹੇ ਹਾਂ ਜੀ।
ਨਾਲ ਹੀ।
ਦਿੱਲੀ ਨਾਲ ਹੀ ਰਹੇ ਹਾਂ ਅਸੀਂ। ਹਾਂ, ਜਿਹੜਾ ਸਾਡੇ ਅਧਿਕਾਰ ਖੇਤਰ ਦਾ ਉਹ ਹੁਣ ਜਿੱਥੇ ਬੈਠੇ ਹਾਂ ਅਸੀਂ ਉੱਥੇ ਕਰਨਾ ਪੈਣਾ।
ਕਿੰਨਾ ਤੁਹਾਡਾ ਸਿਕਿਉਰਿਟੀ ਜਮ੍ਹਾਂ ਕਰਾਓ।
ਕਿੰਨੀ ਬਣੀ ਸਿਕਿਉਰਿਟੀ? ਨਹੀਂ, ਫੁੱਲ ਰੱਖ ਲਓ ਰਕਮ ਤੁਸੀਂ ਲਓ, 8000 ਰੁਪਏ।
ਨਾਲ ਲਿਆ।
ਹਾਂਜੀ।
ਇਹ ਪਤਾ ਨਹੀਂ 41,000 ਆ ਲਾਸਟ 41।
ਕਿੰਨਾ ਇਹਦੇ ਫਾਈਨਲ?
39 ਤੋਂ।
39 ਤੋਂ 41 ਪੂਰੀ?
41 400 ਬਣਨਾ।
ਪੂਰੀ 41?
41 ਪੂਰਾ।
ਦਿਨ ਕਿ ਬਦਲਣਾ 2000।
ਪੂਰਾ 41 ਹੈ ਜੀ।
ਉਹ ਰਾਉਂਡ ਫਿਗਰ ਕਰਦੇ ਨੇ।
ਇਹ ਕਿਹਦੇ ਨਾਂ ਤੇ ਹੈ?
ਇਹ ਗੁਰਦਿਆਲ ਸਿੰਘ ਜੀ ਦੇ ਨਾਮ ਤੇ।
ਪੱਤੀ ਭਲਾਈ 1 ਏਕੜ 4 ਕਨਾਲ ਆ।
ਹਾਂਜੀ।
ਜਿਨ੍ਹਾਂ ਦੇ ਸਰ ਡਨ ਕਰੀ ਜਾਂਦੇ ਆ, ਇੱਕ ਬੰਦਾ ਲਾ ਕੇ ਉਹਨਾਂ ਦੀ ਪੇਮੈਂਟ ਲੈ ਲਈਏ।
ਪੇਮੈਂਟ ਸਾਡੇ ਐਡਵਾਂਸ ਵੀ ਆ ਜਾਣਾ ਨਾ, ਸਿਕਿਉਰਿਟੀ ਜਮ੍ਹਾਂ ਕਰਾਂਗੇ ਜੀ 60,000।
ਸਿਕਿਉਰਿਟੀ ਜੋ ਐਡਜਸਟ ਹੋਣੇ ਇਹਨਾਂ ਦੇ ਪੈਸੇ।
ਸਿਕਿਉਰਿਟੀ ਐਡਜਸਟ ਕਰਨਾ।
ਫਿਰ ਇਹਨਾਂ ਨੂੰ ਟਾਈਮ ਦੇ ਦਈਏ।
ਟਾਈਮ ਦੇ ਦਿਓ।
2 ਘੰਟਿਆਂ ਦਾ ਦੇ ਦਈਏ।
2 ਘੰਟੇ ਦੇ ਦਿਓ। ਇੰਨੀ ਤਾਂ ਫ੍ਰੀ।
ਉਹ ਨਹੀਂ, ਲੈ ਕੇ ਹੁਣੇ ਕੰਮ ਨਿਬੇੜੋ ਪਰਾਂ।
ਨਿਬੇੜੋ ਕਿੱਥੇ?
ਪਤਾ ਹੀ।